ਜ਼ਿਲ੍ਹਾ Hoshiyarpur ਦੇ ਕਸਬਾ ਮਾਹਿਲਪੁਰ ਵਿੱਚ ਆੜਤੀ ਐਸੋਸੀਏਸ਼ਨ ਦੇ ਵੱਲੋਂ ਕਰੋਨਾ ਵਾਇਰਸ ਦੇ ਚੱਲਦੇ ਫਰੰਟ ਲਾਈਨ ਤੇ ਡਿਊਟੀ ਕਰਨ ਵਾਲੇ ਕਰੋਨਾ ਯੋਧਾਵਾਂ ਬਲਬੀਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਸਨਮਾਨਿਤ ਕੀਤਾ ਗਿਆ। ਇਸ ਅਵਸਰ ਤੇ ਕਾਂਗਰਸ ਦੇ ਜਨਰਲ ਸਕੱਤਰ ਲਵ ਕੁਮਾਰ ਗੋਲਡੀ, SDM Harbans Singh, DSP Satish Kumar, SMO Balwinder Singh ਅਤੇ ਇਲਾਕੇ ਦੇ ਪੱਤਰਕਾਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਅੱਜ ਮਾਲਪੁਰ ਸਬਜ਼ੀ ਮੰਡੀ ਵੱਲੋਂ ਜਿਹੜੇ ਪਹਿਲੀ ਕਤਾਰ ਦੇ ਸਾਡੇ ਆਫੀਸਰ ਸਾਹਿਬਾਨ ਹੈ, ਜਿਨ੍ਹਾਂ ਨੇ ਅੱਗੇ ਵੱਧ ਕੇ ਇਸ ਕਰੋਨਾ ਦੀ ਮਹਾਮਾਰੀ 'ਚ ਲੋਕਾਂ ਦੀ ਸੇਵਾ ਕੀਤੀ ਹੈ ਜਾਂ ਲੋਕਾਂ ਨੂੰ ਸੇਧ ਦਿੱਤੀ ਹੈ ਜਾਂ ਲੋਕਾਂ ਨੂੰ ਬਚਾਇਆ, ਅੱਜ ਉਹਨਾਂ ਦਾ ਸਨਮਾਨ ਜਿਹੜਾ ਹੈ ਸਬਜ਼ੀ ਮੰਡੀ ਮਾਲਪੁਰ ਵੱਲੋਂ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ, ਤਾਂ ਕਿ ਇੱਕ ਵਧੀਆ ਸਮਾਜ 'ਚ ਸੇਧ ਦਿੱਤੀ ਜਾ ਸਕੇ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਵਾਸਤੇ ਕੁਛ ਕੀਤਾ, ਅਸੀਂ ਉਹਨਾਂ ਲੋਕਾਂ ਦਾ ਸਨਮਾਨ ਕਰਕੇ ਸਮਾਜ 'ਚ ਇੱਕ ਨਿਵੇਕਲੀ ਪਹਿਲ ਜਿਹੜੀ ਆ ਉਹ ਕਰ ਸਕੀਏ। ਇਸ ਤੋਂ ਪਹਿਲਾਂ ਸਬਜ਼ੀ ਮੰਡੀ ਗੜ੍ਹਸ਼ੰਕਰ ਵਾਲਿਆਂ ਨੇ ਆਪਣੇ ਇਹਨਾਂ ਜਿਹੜੇ ਅਧਿਕਾਰੀ ਹੈ, ਜਿਨ੍ਹਾਂ ਨੇ ਅਗੇਰੀ ਲਾਈਨ 'ਚ ਲੱਗ ਕੇ ਲੋਕਾਂ ਦੀ ਸੇਵਾ ਕੀਤੀ ਸੀ ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਲੋਕਾਂ ਦੀ ਸੇਵਾ ਨੂੰ ਆਪਣਾ ਮੁੱਖ ਜਿਹੜਾ ਉਦੇਸ਼ ਬਣਾਇਆ ਸੀ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਸੀ। ਅੱਜ ਫੇਰ ਦੁਬਾਰਾ SMO ਸਾਹਿਬ ਦਾ, DSP ਸਾਹਿਬ ਦਾ ਗੜ੍ਹਸ਼ੰਕਰ, SDM Garhshankar ਔਰ ਸਫਾਈ ਸੇਵਕ ਜਿਹੜੇ ਹੈ ਮਾਲਪੁਰ ਦੇ, ਔਰ ਇਸੇ ਢੰਗ ਦੇ ਨਾਲ ਦਾਣਾ ਮੰਡੀ ਔਰ ਸਬਜ਼ੀ ਮੰਡੀ ਦੇ ਜਿਹੜੇ ਸੇਵਕ ਹੈਗੇ ਆ ਮਾਲਪੁਰ ਦੇ, ਉਹਨਾਂ ਨੇ ਅੱਗੇ ਵੱਧ ਕੇ ਜਿੱਦਾਂ ਕਰੋਨਾ ਦੀ ਮਹਾਮਾਰੀ 'ਚ ਲੋਕਾਂ ਦੀ ਵਿਸ਼ੇਸ਼ ਤੌਰ 'ਤੇ ਲੋਕਾਂ ਨੂੰ ਸਲਾਹ ਵੀ ਦਿੱਤੀ ਔਰ ਲੋਕਾਂ ਦੀ ਰੱਖਿਆ ਵੀ ਕੀਤੀ, ਉਹਨਾਂ ਦਾ ਅੱਜ ਸਬਜ਼ੀ ਮੰਡੀ ਵੱਲੋਂ ਜਿਹੜਾ ਸਨਮਾਨ ਕੀਤਾ ਗਿਆ, ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਅਧਿਕਾਰੀ ਵਧੀਆ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰ ਸਕਣ। ਮੈਂ ਸਬਜ਼ੀ ਮੰਡੀ ਮਾਲਪੁਰ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਪਹਿਲ ਕਦਮੀ ਕਰਦੇ ਹੋਏ ਇੱਕ ਨਵੀਂ ਸੇਧ ਸਮਾਜ 'ਚ ਮਾਲਪੁਰ ਸ਼ਹਿਰ 'ਚ ਦਿੱਤੀ ਹੈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਹਾਂਜੀ ਸਰ।
ਅੱਜ ਸਾਨੂੰ ਆੜ੍ਹਤੀ ਐਸੋਸੀਏਸ਼ਨ ਮਾਲਪੁਰ ਅਤੇ ਮਾਰਕੀਟ ਕਮੇਟੀ ਵੱਲੋਂ ਮਾਲਪੁਰ ਵਿਖੇ ਦਾਣਾ ਮੰਡੀ ਵਿਖੇ ਕੋਵਿਡ-19 ਦੌਰਾਨ ਆਪਣੀ ਡਿਊਟੀ ਨਿਭਾਉਣ 'ਤੇ ਵੱਖ-ਵੱਖ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ। ਮੈਂ ਸਾਰੇ ਮਾਰਕੀਟ ਕਮੇਟੀ ਮੈਂਬਰਾਂ ਦਾ, ਆੜ੍ਹਤੀ ਐਸੋਸੀਏਸ਼ਨ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਡਿਊਟੀ ਨੂੰ ਰਿਕੋਗਨਾਈਜ਼ ਕੀਤਾ ਅਤੇ ਅਸੀਂ ਇਹਦੇ ਨਾਲ ਹੋਰ ਉਤਸ਼ਾਹਿਤ ਹੋਵਾਂਗੇ ਕਿ ਇਹ ਜਿਹੜੀ ਚੱਲ ਰਹੀ ਬਿਮਾਰੀ ਹੈ, ਜਿਹਦਾ ਕਿ ਅਜੇ ਖਾਤਮਾ ਨਹੀਂ ਹੋਇਆ, ਅਸੀਂ ਵਿੱਚ ਵਿਚਾਲੇ ਹੀ ਹਾਂ ਉਸ ਲੜਾਈ ਦੇ, ਅਤੇ ਉਸ ਨੂੰ ਅੱਗੇ ਵਾਸਤੇ ਫਾਈਟ ਕਰਨ ਲਈ ਅਸੀਂ ਹੋਰ ਉਤਸ਼ਾਹਿਤ ਹੋਵਾਂਗੇ। ਅਤੇ ਇਸੇ ਮੌਕੇ 'ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਅਜੇ ਵੀ ਇਹ ਬਿਮਾਰੀ ਹੈ ਉਹ ਸਾਡੇ ਦੇਸ਼ 'ਚ ਅੱਗੇ ਵੱਧ ਰਹੀ ਹੈ। ਤੋ ਇਸ ਦਾ ਟਾਕਰਾ ਕਰਨ ਲਈ ਸਾਰੇ ਵਿਅਕਤੀਆਂ ਨੂੰ ਮੇਰੀ ਪ੍ਰਾਰਥਨਾ, ਰਿਕੁਐਸਟ ਹੈ ਕਿ ਆਪਣੇ ਆਪਣੇ ਘਰ 'ਚ ਰਹਿਣ ਅਤੇ ਜਿਹੜੀਆਂ ਵੀ ਸਿਹਤ ਵਿਭਾਗ ਵੱਲੋਂ ਜ਼ਰੂਰੀ ਇੰਸਟਰਕਸ਼ਨਾਂ ਹੈਗੀਆਂ, ਜਿਵੇਂ ਕਿ ਹੱਥ ਧੋਣੇ, ਸੈਨੀਟਾਈਜ਼ ਕਰਨੇ, ਮਾਸਕ ਪਾ ਕੇ ਚੱਲਣਾ, ਇਹਨਾਂ ਹਦਾਇਤਾਂ ਦਾ ਜਿਹੜਾ ਉਹ ਪਾਲਣਾ ਕਰਦੇ ਰਹਿਣ ਤਾਂ ਕਿ ਆਪਾਂ ਇਸ ਬਿਮਾਰੀ ਤੋਂ ਬਚ ਸਕੀਏ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.